ਸੰਗਰੂਰ ਦੇ ਅੱਜ ਇੱਕ ਨਵੀਂ ਜ਼ਿਲ੍ਹੇ ਵਿੱਚ ਖਬਰਨਾਮਾ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿ ਰੇਲਵੇ ਸਟੇਸ਼ਨ ਤੇ ਕਣਕ ਦੀ ਲੋਡਿੰਗ ਦੌਰਾਨ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਕਣਕ ਦੀਆਂ ਬੋਰੀਆਂ ਵਿੱਚ ਕਣਕ ਦੀ ਬਜਾਏ ਫੂਸ ਦੀ ਮਾਤਰਾ ਜ਼ਿਆਦਾ ਪਾਈ ਜਾ ਰਹੀ ਹੈ, ਜੋ ਕਿ ਪਸ਼ੂਆਂ ਨੂੰ ਪਾਇਆ ਜਾਂਦਾ ਹੈ। ਉਸ ਨੂੰ ਦੇਖ ਕੇ ਟ੍ਰੇਨ ਦੇ ਲੋਡ ਕਰਕੇ ਅੱਗੇ ਭੇਜਿਆ ਜਾ ਰਿਹਾ ਸੀ, ਜਿਸ ਦੇ ਬਾਅਦ ਜਦੋਂ ਮੀਡੀਆ ਨੇ ਇਸ ਜਦੋਂ ਇਸ ਮੁੱਦੇ ਤੇ ਜਾ ਕੇ ਦੇਖਣ ਨੂੰ ਮਿਲਿਆ ਕਿ ਕਣਕ ਦੀ ਬਜਾਏ ਫੂਸ ਦੀ ਮਾਤਰਾ ਜ਼ਿਆਦਾ ਹੈ, ਜਿਸ ਤੋਂ ਬਾਅਦ ਮੀਡੀਆ ਨੇ ਪ੍ਰਸ਼ਾਸਨ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਤਾਂ ਫੂਡ ਸਪਲਾਈ ਦੇ ਅਫਸਰਾਂ ਨੇ ਜਲਦੀ ਕਾਰਵਾਈ ਕਰਨ ਦਾ ਜਿੱਥੇ ਆਸ਼ਵਾਸਨ ਦਿੱਤਾ, ਉੱਥੇ ਸੰਗਰੂਰ ਡੀਸੀ ਸਾਹਿਬ ਨੂੰ ਇਸ ਸੰਬੰਧੀ ਨਿਗਰਾਨੀ 'ਚ ਲਿਆਂਦੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਲਦੀ ਇਹਨਾਂ ਉੱਪਰ ਕਾਰਵਾਈਆਂ ਬਣਦੀ ਕਾਰਵਾਈਆਂ ਕੀਤੀਆਂ ਜਾਣਗੀਆਂ। ਅਤੇ ਸੂ ਫੂਡ ਸਪਲਾਈ ਦੇ ਅਫਸਰ ਨੇ ਕਿਹਾ ਕਿ ਜਿਹੜੇ ਆੜ੍ਹਤੀਆਂ ਤੋਂ ਕਣਕ ਲੋਡ ਕਰਕੇ ਭੇਜੀ ਗਈ, ਉਹਨਾਂ ਤੇ ਬਣਦੀ ਕਾਰਵਾਈ ਖਿਲਾਫ ਕਾਰਵਾਈ ਕੀਤੀ ਜਾਣੀ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕੀ ਵਿਭਾਗ ਕੀ ਕਾਰਵਾਈਆਂ ਕਰਦਾ ਹੈ। ਇਹ ਕਣਕ ਉਹ ਹੈ ਜੋ ਲੋਕਾਂ ਦੇ ਲਈ ਆਮ ਵਰਤੋਂ ਵਿੱਚ ਆਉਂਦੀ ਹੈ। ਜਦੋਂ ਇਹ ਕਣਕ ਖਰਾਬ ਆਵੇਗੀ ਤਾਂ ਲੋਕਾਂ ਨੂੰ ਬਾਹਲੀ ਮਾਤਰਾ ਵਿੱਚ ਨੁਕਸਾਨ ਹੋਵੇ, ਕਿਉਂਕਿ ਜਦੋਂ ਕਣਕਾਂ ਨੂੰ ਜੋਖਿਆ ਜਾਂਦਾ ਤਾਂ ਉਸ ਦੇ ਵਿੱਚ ਬੜੀ ਚੈਕਿੰਗ ਕਰਨਾ ਅਧਿਕਾਰੀਆਂ ਦਾ ਫਰਜ਼ ਬਣਦਾ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕੀ ਕਾਰਵਾਈਆਂ ਕਰਦੇ ਨਜ਼ਰ ਆਉਣਗੇ। ਚੌਵੀ Punjab News ਚੈਨਲ ਸਬਸਕ੍ਰਾਈਬ ਕਰਨਾ ਤੇ ਚੌਵੀ Punjab News ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਉਹ ਨਹੀਂ, ਪੰਦਰਾਂ ਪੰਦਰਾਂ ਕਿਲੋ ਭਾਰ ਆ ਜੀ, ਕਿਸੇ ਵੀਹ, ਕਿਸੇ ਪੱਚੀ, ਕਿਸੇ ਪੰਦਰਾਂ, ਇਹੋ ਜਿਹਾ ਹਾਲ ਹੋ ਰਿਹਾ ਜੀ ਮਹਿਕਮੇ ਦਾ। ਹਕੀਕਤ ਹੈ ਜੀ, ਇਹ ਕੋਈ ਝੂਠ ਬੋਲਣ ਵਾਲੀ ਗੱਲ ਨਹੀਂ ਜੀ।
ਆ ਲਓ ਜੀ, ਆ ਪੰਦਰਾਂ ਵੀ ਨਹੀਂ ਹੈਗਾ ਇਸ ਦਾ, ਇਸ ਦਾ ਪੰਦਰਾਂ ਕਿਲੋ ਵੀ ਨਹੀਂ ਹੈਗਾ।
ਵੀਹ ਵੀਹ ਬੰਦੇ ਕੰਡੇ ਦੇ ਚਾਹ ਲੈਂਦਾ, ਟਾਇਰਾਂ 'ਚ ਰਾੜ ਫਸਾ ਲੈਂਦੇ ਨਹੀਂ, ਉਸੇ ਨਾਲ ਮਿਲ ਕੇ ਜਿਹੜਾ ਕੰਡੇ ਦੇ ਬੈਠਾ ਸਟਾਫ ਵੱਡੇ ਇਹਨਾਂ ਦੇ ਅਫਸਰ ਬਾਜਨ ਪੂਰਾ ਕਰਨ ਦੇ ਮਾਰੇ ਵੀ ਹੁਣ ਮੌਕਾ ਹੈ, ਮਤਲਬ ਰਲ ਮਿਲ ਕੇ ਆਹ ਤੇ ਨਾਲ ਆਹ ਨੂੰ ਕਿਹਾ ਹੋਇਆ ਇਹਨਾਂ ਨਾਲ ਰਲ ਮਿਲ ਕੇ ਵੀ ਫੂਸ ਭਰੋ, ਅਸੀਂ ਕੰਡੇ ਦੇ ਬਾਜਨ ਆਪ ਹੀ ਪੂਰਾ ਕਰਾਂਗੇ। ਇਸ ਤਰ੍ਹਾਂ ਚੱਲਦਾ ਇਹਨਾਂ ਮੁਲਾਜ਼ਮਾਂ ਦਾ। ਅਸੀਂ ਤਾਂ ਹੀ ਪਿੱਟਦੇ ਰਹਿੰਦੇ ਵੀ ਸਪੈਸ਼ਲਾਂ ਨਾ ਸਿੱਧੀਆਂ ਭਰੋ, ਨਾ ਸਿੱਧੀਆਂ ਭਰੋ। ਇਹ ਖਬਰ ਕਿਹੜੇ ਗਰੀਬ ਗਰੂਬ ਨੇ ਖਾਣੀ ਹੁੰਦੀ ਹੈ। ਸਰਕਾਰ ਨੂੰ ਖੂੰਜੇ ਲਾ ਰੱਖਿਆ ਛੜੇ ਸਟਾਫ ਨੇ, ਸਭ ਨੇ ਗੰਦ ਪਾ ਰੱਖਿਆ ਜੀ, ਕੋਈ ਪਾਲਣਾ ਨਹੀਂ ਕਰਦਾ ਸਰਕਾਰ ਦੇ ਕੰਮਾਂ ਦੀ। ਆਹ ਪਾਲਣਾ ਕਰਦੇ ਤੁਹਾਡੇ ਸਾਹਮਣੇ ਜੀ ਹੁਣ।
ਇਹ ਕਿਹੜੀ ਏਜੰਸੀ ਦੀ ਹੈ ਇਹ ਵਾਲੀ, ਕੋਈ ਪਤਾ ਲੱਗਿਆ ਹੈ?
ਇਹ ਐਕਸ਼ ਇਹ ਐਕਸ਼ਨ ਮੂਹਰੋਂ ਭਰਾਉਂਦੇ ਆ ਜੀ, ਆਹ ਤੇ ਦਾ ਮਾਲ ਆ, ਮਗਰੋਂ ਇਹ ਪੰਜਾਬ ਏਜੰਸੀ
ਕੌਣ?
ਮੰਡੀ ਚੋਂ ਆਈ ਹੈ ਜੀ, ਮੰਡੀ ਚੋਂ।
ਪੰਜਾਬ ਏਜੰਸੀਆਂ ਦੇ ਇੰਸਪੈਕਟਰ ਭਰਾਉਂਦੇ ਨੇ ਜੀ। ਉਹ ਕੋਈ ਗੋਲੇ ਗਾਲੇ ਨਹੀਂ ਖਾਂਦੇ, ਉਹਨਾਂ ਦੀ ਲੇਬਰ ਆਪ ਹੀ ਭਰਦੀ ਆ।
ਇਹ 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 ਮੰਡੀੋਂ ਡਾਇਰੈਕਟ ਸਿੱਧੀ ਆਈ ਹੈ?
ਹਾਂ ਜੀ ਹਾਂ, ਸਿੱਧੀ ਮੰਡੀ ਤੋਂ ਡਾਇਰੈਕਟ ਮਾਲ ਆ ਰਿਹਾ ਜੀ, ਤਾਂ ਇਹ ਕਰਤੂਤ ਹੋ ਰਹੀ ਹੈ।
ਸਿੱਧੀ ਮੰਡੀ ਗੱਡੀ ਆ ਰਹੀ ਨੇ ਇਹ। ਇੱਕ ਨਾ ਜੀ ਗੱਲ ਹੋਰ ਆ, ਜਦੋਂ ਇਹ ਕੰਡਾ ਹੋਇਆ ਸੀ ਇਹ ਟਰੱਕ ਦਾ ਪਹਿਲੇ ਦਾ ਸੀ ਲਾਇਆ, ਉਹਨਾਂ ਨੇ ਅੱਠ ਬੰਦੇ ਚਾੜਨੇ ਆ ਸੀ।
ਡਰਾਈਵਰ ਨੂੰ ਕਿੰਨੇ ਪੈਸੇ ਦਿੱਤੇ ਉਹਨਾਂ ਨੇ?
ਪਤਾ ਨਹੀਂ ਜੀ, ਉਹਨਾਂ ਨੂੰ ਪਤਾ ਸਾਹਿਬ ਵੀ ਦਿੱਤਾ ਹੁਣ ਜ਼ਰੂਰ ਉਹਨਾਂ ਨੂੰ ਪੈਸੇ, ਪਰ ਆਪਾਂ ਨੂੰ ਦੱਸ ਕੇ ਨਹੀਂ ਗਿਆ। ਪਰ ਮਤਲਬ ਇਹ ਵੀ ਅੱਠ ਬੰਦੇ ਚਾੜ ਕੇ ਕੰਡਾ ਪੂਰਾ ਕਰਿਆ ਗਿਆ ਇਹ ਟਰੱਕ ਦਾ।
ਨਹੀਂ, ਗੰਦ ਸਪਾਹੇ ਤੋਂ ਵਾਪਸ ਬ- ਗੱਡੀ ਜਾ ਰਹੀ ਹੈ ਜੀ, ਗੱਡੀ ਜਾ ਰਹੀ ਹੈ ਜੀ ਵਾਪਸ। ਪੰਦਰਾਂ ਪੰਦਰਾਂ ਕਿਲੋ ਦੇ ਗੱਟੇ ਫੂਸ ਨੇਰਾ। ਇਹ ਰਾਤਾਂ ਨੂੰ ਲੋਡ ਕਰਾਉਂਦੇ ਨੇ, ਸਰਕਾਰ ਨਾਲ ਧੋਖੇ ਕਰਦੇ ਨੇ ਲੋਕ।
ਇਹ ਹੁਣ ਇਹ ਵਾਪਸ ਕਰ ਰਹੇ ਨੇ ਇਹਦੇ ਵਿੱਚ?
ਹਾਂਜੀ ਹਾਂਜੀ, ਵਾਹ
ਹਾਂ ਜੀ, ਇਹ ਵਾਪਸ ਜਾ ਰਹੀ ਹੈ ਜੀ।
ਇਹ ਪਹਿਲਾਂ ਪਹਿਲਾਂ ਭਰੀ ਸੀ ਇਹ ਵਾਲੀ?
ਵਾਪਸ ਜਾ ਰਹੀ ਹੈ ਜੀ, ਵਾਪਸ। ਪਹਿਲਾਂ ਪਾਤੀ ਜੀ। ਹਾਂ, ਸਾਨੂੰ ਚੌਂਤੀ ਸਵਾਈ, ਸਾਨੂੰ ਕੀ ਪਤਾ ਜੀ, ਇਸਾ ਗੱਟਾ ਲਾਉਣਾ ਹੁੰਦਾ ਲੇਬਰ ਨੇ।
ਅੱਛਾ, ਜਦੋਂ ਇਹ ਇਹ ਬੋਰੀ ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਾ ਜੀ ਉੱਥੇ ਵੀਹ ਗੱਟੇ ਘੱਟ ਘੱਟ ਪਾ ਜਾਂਦੇ ਤੇ ਜੀ, ਉੱਥੇ ਵੀਹ ਬੰਦੇ ਕੰਡੇ ਤੇ ਚੜਾਏ ਜੀ।
ਬੋ ਬੋਰੀ
ਕੰਡੇ ਤੇ ਟਰੱਕ 'ਚ ਚਾੜ ਕੇ ਫਿਰ ਕੰਡਾ ਕਰਾਈ ਇਹਨਾਂ ਦੇ ਸਟਾਫ ਨੇ ਉੱਥੇ ਵੀਹ ਬੰਦੇ ਚਾੜ ਕੇ।
ਅੱਛਾ।
ਤੀਹ ਗੱਟਾਂ 'ਚ ਦਸ ਕਿਲੋ, ਦਸ ਕੁਇੰਟਲ ਆਹ ਬਾਜਨ ਬਣਾ ਪੰਜ ਜੀ। ਇੰਨਾ ਇੰਨਾ ਫੂਸ ਆਉਂਦਾ ਜੀ, ਫੂਸ ਬਹੁਤ ਬਖਸ਼ਾ ਜਾ ਚੁੱਕਿਆ ਜੀ ਇਹ, ਬਹੁਤ ਜ਼ਿਆਦਾ ਬਖਸ਼ਾ ਜਾ।
ਅੱਛਾ,
ਆਹ ਜਿਹਾ ਜਲੂਸ ਖਾਨਾ ਕੱਢ ਰਿਹਾ ਦੇਖੋ ਲਾਲੇ ਲੋਕ। ਤਾਂ ਅਸੀਂ ਕਹਿੰਦੇ ਵੀ ਸਿੱਧੀਆਂ ਸਪੈਲਾਂ ਬੰਦ ਕਰੋ। ਆ ਤੁਹਾਡੇ ਸਾਹਮਣੇ ਜੀ, ਦੇਖ ਲਓ ਜੀ, ਦੇਖੋ ਜੀ। ਆਜੋ ਅੰਦਰ, ਆਜੋ ਅੰਦਰ, ਆਓ ਜੀ ਅੰਦਰ।
ਮੈਂ
ਅਸੀਂ ਨਹੀਂ ਖੜਦਾ।
ਉਹਦੇ ਵਾਲੀ ਕੁੰਡੀ ਕਿੱਥੇ ਆਇਆ? ਹਾਂ ਓਏ, ਉਹਦੇ ਵਾਲੀ ਕੁੰਡੀ ਕਿੱਥੇ ਰੱਖਦੀ?
ਆ ਬੋਰੀਆਂ ਗੱਡੀ 'ਚ ਪਾਓ।
ਪਤਾ ਨੰਬਰ ਹੀ ਨਹੀਂ ਹੈਗਾ ਕੋਈ ਲੱਗਿਆ ਹੋਇਆ।
ਕਿਆ ਪਰ ਕੇ ਤੁਰੀ ਜਾਂਦਾ ਬਹਿ ਜਾ ਆ ਕੇ ਵਿੱਚ ਬੈਠ ਬਹਿ ਜਾ।
ਟੀ ਬੀ ਤੇਰਾਂ ਐਲ ਇਕਿਆਸੀ ਸਤਾਸੀ।
ਨਹੀਂ ਨਾ ਕਰਦੇ, ਬਾਅਦ ਚ ਨਾ ਇਹਦੀ ਗੱਲ ਦੋਂਦਾ ਮੈਂ ਲਾਵਾਂਗੇ ਇਹਨਾਂ ਨਾਲ।
ਸਾਰੇ
ਉਹ ਤੇਜ਼ੀ ਕਰਦਾ। ਇਹ ਤਾਂ ਮਾਲ ਤਾਂ ਹੁਣ ਆਪਾਂ ਨੂੰ ਭਰਨਾ ਪੈਣਾ। ਜਿਹੜੀ ਕਰਤੂਤ ਆਈ ਇਹ ਦਿਖਾਓ, ਇਹਦੇ ਖਿੱਚ ਮਾਰੇ।
ਅਜੇ ਤੁਹਾਨੂੰ ਡਬਲ ਲੈਵਲ ਮਿਲੂ ਲੈਵਲ?
ਨਹੀਂ ਜੀ, ਸਾਨੂੰ
ਸਾਨੂੰ ਇਹਦਾ ਕੁਝ ਨਹੀਂ ਮਿਲਦਾ ਜੀ, ਇਹਦਾ ਖੱਜਲ ਖਵਾਰੀ ਹੈ ਸਾਡੀ ਤਾਂ ਸਾਹਿਬ ਜੀ।
ਖੱਜਲ ਖਵਾਰਾ।
ਪਹਿਲਾਂ ਇਹ ਐ, ਫਿਰ ਕਹਿੰਦੇ ਡੈਮਰੇਜ ਪਏਗਾ। ਡੈਮਰੇਜ ਕੀ ਕਰੂਗੀ ਲੇਬਰ ਇਹਦੀ? ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਗੱਲ ਦੀ। ਸਾਨੂੰ ਕੋਈ ਲੇਬਰ ਨਹੀਂ ਮਿਲਦੀ। ਸਾਨੂੰ ਇੱਕ ਵੀ ਪੈਸਾ ਦਾ ਦੋ ਵੀ ਵੱਜਣਗੇ ਲੋਡ, ਫਿਰ ਕਹਿੰਦੇ।
ਪਿਛਲੀ ਸਪੈਨ ਤੇ ਇੱਕ ਬੰਦ ਕਰਾ
ਹਾਂ, ਇੱਕ ਵੱਜ ਗਿਆ ਜੀ ਪਿਛਲੀ ਸਪੈਸ਼ਲ ਤੇ।
ਬਵੰਜਾ ਹਜ਼ਾਰ ਦੋ ਸੌ ਪੈ ਗਿਆ ਡੈਮਰੇਜ।
ਅਸੀਂ ਦੱਸ ਜੀ ਕਿੱਧਰ ਨੂੰ ਜਾਈਏ? ਸਾਡੀ ਕੋਈ ਸੁਣਵਾਈ ਨਹੀਂ ਕਰਦਾ।
खरीदा हुआ माल आ रहा है।
ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ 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 ਤੁਹਾਡਾ ਨਾਮ ਕੀ ਹੈ ਜੀ?
ਇਹ ਸਰ ਆੜ ਮੇਰਾ ਨਾਮ ਪਦਮ ਮਿੱਤਲ ਹੈ ਜੀ।
ਅੱਛਾ, ਜਿਹੜਾ ਮਾਲ ਆ ਰਿਹਾ ਹੈ, ਇਹ ਕਿਸ ਤਰ੍ਹਾਂ ਆ ਰਿਹਾ ਹੈ? ਮਾਲ ਗਲਤ ਆ ਰਿਹਾ ਹੈ, ਮਾਲ ਘੱਟ ਵੀ ਹੈ, ਵਿੱਚੋਂ ਵਿੱਚੋਂ ਫੂਸ ਵੀ ਆ ਰਿਹਾ ਵਿੱਚੋਂ।
ਅਸੀਂ ਚੈੱਕ ਕਰ ਰਹੇ ਹਾਂ, ਜਾਂਚ ਕਰ ਹਾਂ, ਮਾਲ ਦੀ ਜਾਂਚ ਜਾਂਚ ਕੀਤੀ ਜਾ ਰਹੀ ਹੈ। ਜੇ ਆੜ- ਜਿਹੜੇ ਆੜ੍ਹਤੀ ਨੇ ਭਰਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ ਬੰਦਾ।
ਇਹ ਮਾਲ ਵਿੱਚੋਂ ਫੂਸ ਵੀ ਨਿਕਲ ਰਿਹਾ ਵਿੱਚੋਂ।
ਉਹੀ ਚੈੱਕ ਕਰ ਰਹੇ ਹਾਂ ਵੀਰ ਜੀ। ਜਿਹੜਾ ਮਾਲ ਜਿਹੜਾ ਇਹ ਆੜ੍ਹਤੀ ਦਾ ਹੋਊਗਾ, ਪਤਾ ਲੱਗ ਚੈੱਕ ਕਰ ਰਹੇ ਹਾਂ, ਉਹਤੇ ਕਾਰਵਾਈ ਕੀਤੀ ਜਾਊਗੀ ਬਣਦੀ।
ਇਹ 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 ਪਤਾ ਲੱਗਿਆ ਕਿਹੜੇ ਆੜ੍ਹਤੀ ਦੇ ਮਾਲ ਹੈ?
ਹਾਲੇ ਦੇਖ ਰਹੇ ਹਾਂ।
ਤੁ- ਤੁ- ਤੁਹਾਡਾ ਕਿਹੜਾ ਮਹਿਕਮਾ ਜੀ?
ਪਨਗ੍ਰੇਨ ਜੀ।
ਨਾਮ ਕੀ ਤੁਹਾਡਾ, ਤੁਸੀਂ ਆਪਣੇ ਦੱਸੋ।
ਮੇਰਾ ਪਦਮ ਮਿੱਤਲ।
ਸਰ, ਤੁਹਾਡਾ ਨਾਮ ਕੀ ਹੈ ਜੀ?
आप कौन है?
ਮੈਂ ਚੜ੍ਹਦੀ ਕਲਾ ਟਾਈਮ ਟੀਵੀ ਤੋਂ ਹਾਂ ਜੀ।
अच्छा, वो कार्ड वगैरह है कुछ आपके पास?
ਹਾਂ ਹਾਂ, ਕਾਰਡ ਹੈ।
दिखाइए।
ਚਲੋ ਕੋਈ ਬਾਤ ਨਹੀਂ, ਮੈਂ ਕਾਰਡ ਵੀ ਤੁਹਾਨੂੰ ਦਿਖਾ ਦਿੰਦਾ। ਮੈਂ ਮੈਂ ਸਾਰਾ ਕੁਝ ਤੁਹਾਨੂੰ ਮੈਂ ਦਿਖਾ ਦਿੰਦਾ।
कोई बात नहीं, क्योंकि हम ड्यूटी कर रहे हैं, अपनी ड्यूटी में व्यस्त है।
ਮ- ਹਾਂ, ਮੈਂ ਮੈਂ ਵੀ ਆਪਣੀ ਮੈਂ ਵੀ ਆਪਣੀ ਡਿਊਟੀ ਕਰ ਰਿਹਾ।
हाँ,
ਤੁਹਾਨੂੰ ਸਾਰਾ ਕੁਝ ਦਿਖਾ ਕੇ ਜਾਊਂਗਾ, ਉਸ ਤੋਂ ਬਗੈਰ ਨਹੀਂ ਜਾਂਦਾ ਮੈਂ ਤੁਹਾਨੂੰ ਇੱਥੇ।
कोई नहीं, आप दिखा दीजिए, तभी तो आपको कुछ बात बताएंगे।
ਆੜ੍ਹਤੀਆਂ ਨੇ ਗਲਤ ਕਣਕ ਪਾ ਕੇ ਭੇਜੀ।
ਕਿਸ ਨੇ?
ਅਸਲ ਗੱਲ ਕੀ ਆ, ਮੰਡੀ ਦੇ ਵਿੱਚੋਂ ਡਾਇਰੈਕਟ ਡਿਲੀਵਰੀ ਹੋਈ ਇਹਦੀ।
ਅੱਛਾ ਜੀ।
ਉਹਦੇ ਵਿੱਚ ਕੀ ਆ, ਜਿਵੇਂ ਆੜਤੀਏ ਮਗਰ ਮੂਹਰੋਂ ਗੱਡੀ ਚੈੱਕ ਹੋ ਗਈ, ਵਿੱਚ ਘਪਲਾ ਕਰਕੇ ਭੇਜ ਦਿੰਦੇ ਉਹਦੇ ਬਾਕੀ ਗੱਟੇ ਆਏ, ਇਹਨਾਂ ਨੇ ਲੱਭ ਲਏ, ਹੌਲਾ ਵਜਨ ਉਹ ਹੌਲਾ ਹੋਇਆ ਤਾਂ ਦੁਬਾਰਾ ਚੈੱਕ ਕਰਕੇ ਸਾਰੀ ਗੱਡੀ ਅਨਲੋਡ ਕਰਾ ਕੇ ਵਾਪਸ ਭੇਜੇ।
ਹੂੰ ਹੂੰ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਤਾਂ ਸੁੱਖਾ ਜੀ।
ਸੁੱਖਾ। ਤੁਹਾਡੇ ਤੁਸੀਂ ਕਿਹੜੇ ਮਹਿਕਮੇ ਦੇ ਹੋ?
ਮੈਂ ਕੋਈ ਲਾਈ।
ਹੈ?
ਮੈਂ ਤਾਂ ਵੈਸੇ ਹੀ ਲਾਇਆ ਹੋਇਆ ਜੀ ਸਟਾਫ।
ਅੱਛਾ, ਅਕਰੈਲੀਕਲ ਕਿਹੜੇ ਹੈ ਹੈ ਕਿਹੜੇ ਸਟਾਫ ਦੇ ਹੋ ਤੁਸੀਂ?
ਕੌਣ ਜੀ?
ਮਤਲਬ ਮਹਿ- ਮਹਿਕਮਾ ਕਿਹੜਾ ਤੁਹਾਡੇ ਕੋਲ?
ਮਹਿਕਮਾ ਮੇਰੇ ਲਈ, ਮੈਂ ਤਾਂ ਮਹਿਕਮੇ 'ਚ ਨਹੀਂ ਹੈਗਾ ਜੀ। ਮੈਂ ਚੈੱਕ ਕਰ ਰਿਹਾ ਜੀ, ਚੈੱਕ ਕਰਕੇ ਮੈਂ ਜਿਹੜੀਆਂ ਕੱਢ।
ਅੱਛਾ। ਨਾ ਫਿਰ ਤੁ- ਤੁਹਾਨੂੰ ਕਿਹਨੇ ਕਿਹਾ ਕਿ ਇੱਥੋਂ ਚੈੱਕ ਕਰੋ? ਕਿਸੇ ਨੇ ਤਾਂ ਤੁਸੀਂ ਮਹਿਕਮੇ ਨੇ ਕਿਹਾ ਹੋਊਗਾ ਤੁਸੀਂ ਚੈੱਕ ਕਰੋ।
ਹਾਂ ਜੀ, ਹਾਂ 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 ਹਾਂ, ਮੇਰੇ ਕੁਆਲਿਟੀ ਇੱਥੇ ਕੁਆਲਿਟੀ ਸਟਾਫ ਫਿਰ ਰਿਹਾ ਜੀ, ਉਹ ਕਹਿੰਦੇ ਚੈੱਕ ਕਰ, ਸਾਰੇ ਫਿਰ ਰਹੇ ਆ ਉਹ ਵੀ ਨਾਲ।
ਅੱਛਾ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁੱਖਾ ਜੀ। ਸਾਰੇ ਆਲੇ ਦੁਆਲੇ ਫਿਰ ਰਹੇ ਨੇ ਲੱਭਦੇ ਜੀ, ਬੰਦੇ ਵੀ ਘੱਟ ਨੇ ਉਹਦੇ ਕਰਕੇ ਨਹੀਂ ਮਿਲਿਆ।
ਠੀਕ ਹੈ।
ਗੱਡੀ ਦੁਬਾਰਾ ਤੋਂ ਲੋਡ ਕਰ ਰਹੇ ਨੇ ਜੀ।
ਇਹ ਇਹ ਗੱਡੀ ਦੁਬਾਰਾ ਤੋਂ, ਤੁਹਾਡਾ ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਬਿੱਕਰ ਸਿੰਘ ਹੈ ਜੀ।
ਅੱਛਾ, ਇਹ ਦੁਬਾਰਾ ਲੋਡ ਕਿਉਂ ਕਰ ਰਹੇ ਨੇ ਗੱਡੀ, ਕੀ ਹੋ ਗਿਆ?
ਇਹ ਜਮਾ ਗੰਦਾ ਮਾਲ ਹੈ ਜੀ, ਜਮਾ
ਮਾਲ ਖਰਾਬ ਆ ਜੀ, ਗੰਦਾ ਮਾਲ ਆ ਜੀ।
ਮਾਲ ਗੰਦਾ ਆ ਗਿਆ ਨਾ ਜੀ, ਕੱਲ ਨੂੰ ਕੰਪਲੀਟ ਆ ਸਕਦੀ ਆ, ਬੰਦਿਆਂ ਨੇ ਖਾਣਾ।
ਗੰਦਾ ਮਾਲ, ਜਮਾ ਗੰਦਾ।
ਵਜ਼ਨ ਘੱਟ ਹੈ ਜੀ।
ਬਾਜਲ ਘੱਟ ਹੈ ਜੀ।
ਵਜਨ ਵੀ ਘੱਟ ਹੈ।
ਹਾਂਜੀ, ਬਾਜਨ ਤੀਹ ਗੱਟਿਆਂ ਮਗਰ ਜੀ ਬਸ ਤੁਸੀਂ ਲਾ ਲਓ ਪੰਦਰਾਂ ਕਾਊਂਟਰ ਬਣਦਾ ਜੀ, ਪੰਜ ਪੰਜ ਕਾਊਂਟਰ ਬਾਜਨ ਆਉਂਦਾ।
ਇਹ ਕਿਹੜੇ ਇਹ ਆੜ੍ਹਤੀਏ ਦੀ ਲ- ਲ- ਉਹ ਹੋ ਹੋ ਸਕਦੀ ਹੈ ਇਹ?
ਆਟੇ ਬਾਰੇ ਨਹੀਂ ਪਤਾ ਲੱਗਾ ਜੀ ਸਾਨੂੰ, ਸਾਨੂੰ
ਅ-
ਆੜਤੀ ਦਾ ਪਤਾ, ਇਹ ਤਾਂ ਮਹਿਕਮੇ ਨਾਲ ਵੀ ਧੋਖਾ ਕਰ ਰਿਹਾ ਉਹ।
ਲੇਬਰ ਨੂੰ ਨਹੀਂ ਪਤਾ ਹੁੰਦਾ ਜੀ।
ਅੱਛਾ,
ਮਹਿਕਮੇ ਨਾਲ ਵੀ ਇਹ ਆੜਤੀਏ ਲੋਕ ਗੰਦ ਪਾਉਂਦੇ ਨੇ ਵੀ ਸਿੱਧੀ ਜਾਓ, ਕਿਹੜਾ ਚੈੱਕ ਹੋਊ। ਹੁਣ ਐ ਮੰਨ ਲਓ ਵੀ ਗੱਡੀਆਂ ਬਹੁਤ ਹੁੰਦੀਆਂ ਨੇ ਜੀ।
ਹਾਂ ਜੀ, ਆ ਚੈੱਕ ਕਰ ਰਹੇ ਨੇ ਜੀ ਬੋਰੀਆਂ।
ਸੁੱਤਾ ਪਿਆ ਜੀ ਸਭ ਸਟਾਫ, ਸਾਰਾ ਸਟਾਫ ਸੁੱਤਾ ਪਿਆ ਜੀ। ਇਹ ਮਤ ਇੱਕ ਵੱਡੇ ਵੱਡੇ ਅਫਸਰ ਸੁੱਤੇ ਪਏ ਨੇ, ਇਹਦਾ ਵਿਚਾਰਾ ਦੂਜੇ ਲੋਟ ਬੰਦਾ ਸੁੱਖ।
ਉਹ ਵਰਸ਼ਾ ਵੀ ਦਿਖਾ ਵੇਖ,
ਸਾਰੇ ਸੁੱਤੇ ਪਏ ਨੇ ਜੀ, ਜਿੰਨਾ ਸਟਾਫ ਪਿਆ ਸੁੱਤਾ ਪਿਆ। ਸਾਰਾ ਕੰਮ ਲੇਬਰ ਕਰਦੇ ਆ, ਗਿਣਤੀ ਵੀ ਲੇਬਰ ਕਰਦੀ ਆ, ਆਹ ਲਾਲ ਹੋਇਆ ਵੀ ਲੇਬਰ ਕਰਦੇ ਆ ਜੀ।
ਦੇਖੋ ਗਾਹਾਂ ਵਰਸ਼ਾ ਵੀ ਦਿਖਾ ਕੇ ਉੱਥੇ ਜਾ।
ਮਾਲ ਵੀ ਗੰਦਾ ਲੈ ਵੀ ਫੜਦੀ।
ਸਾਰਾ ਸਟਾਫ ਸੁੱਤਾ ਪਿਆ ਜੀ, ਸੁੱਤਾ। ਉਲਟਾ ਆ ਕੇ ਜਦੋਂ ਡਰਾਈਵਰ ਪਤਾ ਲੇਬਰ ਜਾ ਕੇ ਚੜ੍ਹਦੇ ਇਹ ਲੋਕ। ਕੋਈ ਗਿਣ ਆਹ ਸਰਕਾਰ ਦੀ ਪਾਲਣਾ ਨਹੀਂ ਕਰਦੇ ਹੈਗੇ ਜਿਹੜੇ ਮੁਲਾਜ਼ਮ ਬੰਦੇ ਨੇ, ਸੱਠ ਸੱਠ ਛੱਤੀ ਹਜ਼ਾਰ ਤਨਖਾਹ ਲੈ ਰਹੇ ਨੇ ਜੀ। ਕਿਸੇ ਪੱਖੋਂ ਵੀ ਸੁਣਵਾਈ ਨਹੀਂ ਹੋ ਰਹੀ।
ਆ ਥੱਲੇ ਥੱਲੇ ਚੱਕ ਲੈ ਬਾਈ।
ਜਿੰਨਾ ਟਾਈਮ ਨਹੀਂ ਪੈਂਦਾ ਲੇਬਰ ਭਰੋ, ਉਧਰੋਂ ਗੱਡੀਆਂ ਨਹੀਂ ਭੇਜ ਰਹੇ, ਡਿੱਕਾ ਪਾਉਂਦੇ ਨੇ, ਕੰਡਾ ਤੇ ਚੜ੍ਹ ਕੇ ਬੰਦੇ ਬਾਜਣ ਕਰਦੇ ਨੇ ਇਹ ਲੋਕ। ਆ ਤੁਹਾਡੇ ਸਾਹਮਣੇ ਹੋ ਰਿਹਾ ਜੀ, ਹੁਣ ਤਾਂ ਕੋਈ ਧੋਖੇ ਵਾਲੀ ਗੱਲ ਨਹੀਂ ਵੀ ਕੋਈ ਲਾ ਕੇ ਕਹਿ ਰਿਹਾ।
ਠੀਕ ਹੈ ਜੀ। ਹੋਰ
ਆ ਦੇਖ, ਆ ਦੇਖ ਲੈ ਲੈ।
ਕਿੰਨਾ ਕਿੰਨਾ ਕੱਟਾ ਹੋਊਗਾ ਜੀ ਇਹ ਵਾਲਾ?
ਇਹ ਪੰਦਰਾਂ ਕਿਲੋ ਆਹ ਬੁੜਾ ਬੰਦਾ ਜੀ ਮੈਂ, ਮੇਰੀ ਤਿੰਨ ਕੀ ਇਹ ਮੇਰੀ ਤਿੰਨ ਕੀ ਆਹ ਤਿੰਨ ਕੱਤ ਸੱਠ ਸਾਲ ਆਹ ਸੱਤਰ ਸਾਲ ਦੀ ਉਮਰ ਆ ਜੀ।
ਪੰਦਰਾਂ ਕਿਲੋ ਹੈ ਜੀ, ਪੰਦਰਾਂ ਕਿਲੋ।
ਲੈ ਆ ਬੁੜਾ ਆਦਮੀ ਦੇਖੋ ਜੀ, ਮੈਂ ਘਮਾਉਂਦਾ ਫਿਰੀ ਜਾਂਦਾ। ਲੈ ਇਹ ਜਿਹੜੇ ਤੇ ਸਾਰਾ ਪੰਦਰਾਂ ਕਿਲੋ ਭਾਰ ਹੈ ਜੀ, ਪੰਦਰਾਂ ਪੰਦਰਾਂ ਕਿਲੋ ਭਾਰ ਹੈ ਜੀ।
ਇਹ ਦੇਖੋ ਜੀ, ਵਜ਼ਨ ਹੈਗਾ ਜੀ, ਦੇਖੋ ਮੇਰਾ।
ਆਹ ਦੇਖ ਲਓ ਜੀ, ਆਹ ਫੂਸ ਵੇਖੋ ਜੀ, ਆਹ ਦੇਖੋ, ਆਹ ਦੇਖ ਲਓ ਜੀ ਫੂਸ।
ਆ ਦੇਖੋ ਜੀ, ਆ ਦੇਖ ਲਓ।
ਲੈ ਦੇਖੋ, ਇਹ ਸਾਰਾ ਕੁਛ ਭੇਜ ਦਿਆ ਸਕਾ, ਇਹ ਸਾਰਾ ਮਹਿਕਮਾ ਦੇਖੋ।
ਇਹ ਇਹ ਵਾਲੀ ਹੈ ਇਹ ਹੈ ਕਿਹੜੇ ਆ- ਉਹ, ਅ, ਮਹਿ- ਮਹਿਕਮੇ ਦੀ ਆ ਹੋ
ਆਹੋ ਆਹ ਕੇ
ਇਹ ਮਹਿਕਮਾ ਪੁੱਛਣਾ
ਰਹੀ ਹੈ?
ਐਫ ਸੀ ਨਹੀਂ ਹੁੰਦਾ ਜੀ
ਪਊਗਾ ਜੀ ਥੱਲੇ ਨੂੰ।
ਐਫ ਸੀ ਆਈ ਹੈ ਜਾਂ ਕਿਸ ਦੀ ਹੈ?
ਮਾਲ ਤਾਂ ਇਹ ਜੰਕਸ਼ਨ ਸ਼ੁਰੂ ਹੁੰਦਾ ਜੀ, ਮਾਲ ਤਾਂ ਜੰਕਸ਼ਨ ਨੂੰ ਐਕਸ਼ਨ
ਇਹ ਮਹਿਕਮਾ ਪੁੱਛਣਾ ਪਊਗਾ ਜੀ ਇਹਨਾਂ ਨੂੰ, ਕਿਹੜੇ ਮਹਿਕਮੇ ਦੀ ਹੈ ਜੀ ਮਾਲ ਇਹ।
ਹਲੇ ਇਹ ਹਲੇ ਨਹੀਂ ਪਤਾ ਕਿਹੜੇ ਮਹਿਕਮੇ ਦੀ ਹੈ।
ਕਢਾਣੀ ਇਹ ਨਹੀਂ ਪਤਾ ਜੀ ਹਲੇ ਸਾਨੂੰ।
ਐ ਨਹੀਂ ਪਤਾ ਜੀ ਕਿਹੜੇ ਮਹਿਕਮੇ ਦਾ ਮਾਲ ਆ ਜੀ, ਪੁੱਛਣਾ ਪਊਗਾ ਜੀ ਉਹਨਾਂ ਨੂੰ। ਆਹ ਦੇਖੋ ਜੀ, ਗੰਦਾ ਮਾਲ ਆ ਜੀ।
ਆਜੋ ਜੀ, ਆਜੋ, ਉੱਧਰ ਦਿਖਾਉਣਾ ਜੀ, ਆਜੋ ਉੱਧਰ ਦਿਖਾਉਣਾ ਜੀ ਹੋਰ।
ਇਹ ਆੜਤੀ ਲੋਕ ਭੇਜਦੇ ਨੇ ਜੀ, ਆੜਤੀ ਲੋਕ।
ਇਹ ਆੜਤੀਏ ਭੇਜਦੇ ਨੇ ਜੀ ਪਿੱਛੋਂ ਸਿੱਧੀ ਸਪੈਸ਼ਲ ਜੀ।
ਮਹਿਕਮੇ ਦਾ ਵੀ ਕੋਈ ਕਸੂਰ ਨਹੀਂ ਜੀ, ਇਹ ਆੜਤੀਏ ਭੇਜਦੇ ਨੇ ਮਾਲ, ਇਹ ਪਾ ਪਾ ਕੇ ਗੰਦਾ ਮਾਲ ਕੱਟ ਕੇ ਹੀ ਨੇ।
ਇਹ ਨਹੀਂ ਪਤਾ ਜੀ ਆਪਾਂ ਨੂੰ।
ਸਾਨੂੰ ਕਿੰਨੇ ਹਜ਼ਾਰ ਕਹਿੰਦੇ ਦਿੱਤਾ
ਨਾ, ਇਹ ਚੀਜ਼ ਦਾ ਨਹੀਂ ਪਤਾ ਜੀ।
ਡਰਾਈਵਰ ਨੂੰ ਪੈਸੇ ਦੇ ਕੇ ਭੇਜੇ ਗੱਡੀ ਵੀ ਲਾਹਾ ਕੁਝ ਨਹੀਂ ਹੁੰਦਾ।
ਲੂਜ ਮਾਲ ਪੂਰੇ ਨਹੀਂ ਹੈਗਾ। ਉਠਾਲਾ ਉਹ ਤਾਂ ਹੈਗਾ ਫੂਸ।
ਕਿੰਨਾ
ਘੱਟ ਆ ਜੀ ਇਹ?
ਤਿੰਨ ਸੌ ਕੱਟਾ ਜੀ।
ਕਿੰਨਾ, ਤਿੰਨ ਸੌ ਕੱਟਾ ਇਹ ਵਾਲਾ?
ਹਾਂ ਜੀ, ਤਿੰਨ ਸੌ ਕੱਟਾ ਆਇਆ ਜੀ।
ਇੱਕ ਬੋਗੀ 'ਚ ਤਿੰਨ ਸੌ ਕੱਟਾ ਆਉਂਦਾ, ਕਿੰਨਾ ਆਉਂਦਾ?
ਇੱਕ ਬੋਗੇ 'ਚ ਬਾਰਾਂ ਸੌ
ਗੱਡੀ 'ਚ ਤਿੰਨ ਸੌ ਕੱਟਾ ਹੁੰਦਾ ਜੀ।
ਅੱਛਾ, ਹੁਣ ਇਹ- ਇਹਦੇ 'ਚ ਤਿੰਨ ਸੌ ਕੱਟਾ ਆਇਆ ਹੈ।
ਹਾਂ ਜੀ ਹਾਂ, ਤਿੰਨ ਸੌ ਤਿੰਨ ਸੌ ਕੱਟੇ ਮਾਲ ਘੱਟ ਆ ਜੀ ਇਹ ਚ। ਬਾਕੀ ਆ ਤੁਸੀਂ ਦੇਖ ਹੀ ਲਿਆ ਜੀ ਗੰਦ ਮੰਦ।
ਇੱਕ ਗੱਡੀ ਕਿੰਨਾ, ਇੱਕ ਟਰੱਕ ਦੇ ਵਿੱਚ ਕਿੰਨਾ ਮਾਲ ਆਉਂਦਾ ਹੈ?
ਤਿੰਨ ਸੌ ਬੋਰੀ ਹੁੰਦੀ ਹੈ ਜੀ।
ਤਿੰਨ ਸੌ। ਇਹ ਇੱਕੋ ਟਰੱਕ ਨਿਕਲਿਆ ਇਸ ਤਰ੍ਹਾਂ ਜਾਂ ਹੋਰ?
ਇਹ ਟਰੱਕ ਆ ਜੀ ਇਹ ਚ।
ਇਸੇ ਬਕਸੇ 'ਚ ਇੱਕ ਨਿਕਲਿਆ ਜੀ ਕਈ ਬਕਸਿਆਂ 'ਚ, ਪੰਜ ਛੇ ਬਕਸਿਆਂ 'ਚ ਆਈ ਮਾਲ ਇਹ।
ਅੱਗੇ ਵੀ ਹੈਗੇ ਜੀ
ਗੰਦੇ ਤੋਂ ਗੰਦਾ ਮਾਲ ਆਈ।
ਨਾਮ ਕੀ ਤੁਹਾਡਾ?
ਨਾਮ ਆ ਜੀ ਤਰਸੇਮ ਸਿੰਘ।
ਤੁਸੀਂ ਅ, ਪ- ਪੱਲੇਦਾਰ ਯੂਨੀ- ਯੂਨੀਅਨ ਚ ਹੀ?
ਅਸੀਂ ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ 'ਚ ਕੰਮ ਕਰਦੇ ਹਾਂ ਜੀ।
ਇਹ ਪੰਜਾਬ ਲੇਬਰ ਹੈ ਜੀ।
ਦੇ ਸਟੇਸ਼ਨ ਉੱਪਰ ਅ, ਕਣਕ ਜਾ ਰਹੀ ਹੈ ਜਿ ਜਿਹੜੀ ਕਿ ਲੋਡ ਹੋ ਕੇ ਬਾਹਰ ਜਾ ਰਹੀ ਹੈ। ਇਹ ਨਹੀਂ ਪਤਾ ਕਿਸ ਪਾਸੇ ਜਾ ਰਹੀ ਹੈ, ਪਰ ਉਹਦੇ 'ਚ ਤੂੜੀ ਦੀਆਂ ਬੋਰੀਆਂ ਤੇ ਕਣਕ ਵੀ ਘੱਟ ਦਿਖਾਈ ਦੇ ਰਹੀ ਹੈ ਬੋਰੀਆਂ ਵਿੱਚ। ਇਹਦੇ ਬਾਰੇ ਕੀ ਕਹੋਗੇ ਤੇ ਕੀ ਕਾਰਵਾਈ ਹੋਈ?
ਜੀ, ਤੁਸੀਂ ਇਹ ਫੈਕਟ ਜਿਹੜਾ ਹੈਗਾ ਹਾਈਲਾਈਟ ਕੀਤਾ ਹੈਗਾ, ਇਹਦੇ ਵਾਸਤੇ ਮੈਂ ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਮੈਨੂੰ, ਇਹ ਮੈਂ ਡੀਐਫਐਸਸੀ ਸਾਹਿਬ ਨੂੰ ਹੁਣੇ ਇਤਲਾਹ ਕਰਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਗਲਤ ਹਰਕਤ ਹੈ, ਸ਼ਰਾਰਤ ਹੈ, ਕਿਹਨੇ ਕੀਤੀ ਹੈ, ਇਹਦੇ ਬਾਰੇ ਉਹ ਹੁਣੇ ਹੀ ਪਤਾ ਕਰਕੇ ਮੈਂ ਟੀਮ ਆਪਣੀ ਮੌਕੇ ਤੇ ਭੇਜ ਰਿਹਾ। ਜੋ ਵੀ ਜ਼ਿੰਮੇਵਾਰ ਅਫਸਰ ਹੋਏਗਾ ਜਾਂ ਫਿਰ ਕੋਈ ਵੀ ਜਿਹੜੇ ਹੈਗੇ ਏਜੰਟਸ ਇਹਦੇ ਵਿੱਚ ਮਿਲੇ ਹੋਏ ਨੇ, ਉਹ ਸਾਰਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਕਿ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ।
ਇਹ ਸਰ ਇਹ ਇਹ ਪਨ- ਪਨਗ੍ਰੇਨ ਵੱਲੋਂ ਲੋਡ ਹੁੰਦੀ ਹੈ ਕਿ?
ਨਹੀਂ, ਏਜੰਸੀ ਜਿਸ ਤਰ੍ਹਾਂ ਹੈਗੀਆਂ, ਡ- ਡ- ਜਿਵੇਂ ਟ੍ਰੇਨਸ ਦੇ ਵਿੱਚ ਜਦੋਂ ਲੋਡ ਹੁੰਦੀ ਹੈ ਕਣਕ ਤੇ ਸਾਨੂੰ ਅ, ਹਰ ਕਾਫੀ ਸਟੇਸ਼ਨ ਜਿਵੇਂ ਲਹਿਰਾ, ਮੂਨਕ, ਸੁਨਾਮ, ਸੰਗਰੂਰ, ਹਰ ਦਿਨ ਥੋੜ੍ਹੇ ਦਿਨਾਂ ਦੇ ਵਿੱਚ ਇੱਕ ਸਪੈਸ਼ਲ ਮਿਲਦੀ ਹੈ ਜਿਹਦੇ ਵਿੱਚ ਲੋਡ ਹੋ ਕੇ ਜਿਹੜਾ ਹੈਗੀ ਕਣਕ ਸਟੋਰੇਜ ਪੁਆਇੰਟ ਤੇ ਜਾਂਦੀ ਹੈ ਤੇ ਉਹਦੇ ਤਹਿਤ ਇਹ ਹਰ ਏਜੰਸੀ ਦਾ ਮਾਲ ਹੁੰਦਾ, ਗੋਡਾਊਨ ਦੇ ਵਿੱਚ ਹੁੰਦਾ, ਫਿਰ ਡਾਇਰੈਕਟ ਡਿਲੀਵਰੀ ਵੀ ਹੁੰਦੀ ਹੈ ਸਿੱਧਾ ਮੰਡੀਆਂ ਤੋਂ, ਉਹ ਸਾਰਾ ਕੁਝ ਹੁੰਦਾ।
ਉੱਥੇ ਜਿਹੜੇ ਉਹ ਅ, ਜਿਨ੍ਹਾਂ ਕੋਲੋਂ ਪੁੱਛਿਆ ਸੀ, ਉਹ ਪਨਗ੍ਰੇਨ ਦੇ ਨੇ।
ਉਹ ਮੈਂ ਫੈਕਟਸ ਬਿਨਾਂ ਵੈਰੀਫਾਈ ਕਰੇ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਹੜੇ ਏਜੰਸੀ ਦੀ ਹੈ, ਕਿ ਉਹ ਟਰੱਕ ਤੋਂ ਨੰਬਰ ਤੋਂ ਸਾਨੂੰ ਫੈਕਟਸ ਪਤਾ ਚੱਲ ਜਾਣਗੇ ਕਿ ਕਿਹੜੀ ਏਜੰਸੀ ਦਾ ਲੋਡ ਹੋਇਆ ਸਾਮਾਨ।